ਸਤ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਬਿਲਕੁਲ ਹੀ ਖਾਸ ਤੇ ਮਿੱਠੀ ਵੀਡੀਓ ਜਿਸ ਵਿੱਚ ਨਿੱਕਾ ਸਿੱਧੂ ਆਪਣੀ ਸਤਾਨੀਆਂ ਦੇ ਨਾਲ ਆਪਣਾ ਪਿਆਰ ਦਿਖਾ ਰਿਹਾ ਹੈ ਦੁਨੀਆ ਇਧਰ ਦੀ ਉਧਰ ਹੋ ਜਾਵੇ ਪਰ ਸਾਡੇ ਨਿੱਕੀ ਸਿੱਧੂ ਨੂੰ ਕੋਈ ਵੀ ਸਤਾਨੀਆਂ ਕਰਨ ਦੇ ਵਿੱਚ ਹਰਾ ਨਹੀਂ ਸਕਦਾ ਜਿਵੇਂ ਉਹ ਸ਼ੁਰੂ ਹੋ ਜਾਵੇ ਤਾਂ ਵੱਡੇ ਵੱਡੇ ਵੀ ਉਸ ਦੇ ਸਾਹਮਣੇ ਹਾਰ ਮੰਨ ਲੈਂਦੇ ਨੇ ਹੁਣੇ-ਹੁਣੇ ਸਾਹਮਣੇ ਆਈ ਇੱਕ ਵੀਡੀਓ ਵਿੱਚ ਨਿੱਕਾ ਸਿੱਧੂ ਬਹੁਤ ਹੀ ਪਿਆਰ ਭਰਿਆ ਮੂਮੈਂਟ ਦਿਖਾਉਂਦਾ ਨਜ਼ਰ ਆ ਰਿਹਾ ਹੈ ਇਸ ਵੀਡੀਓ ਵਿੱਚ ਨਿੱਕਾ ਸਿੱਧੂ ਆਪਣੀ ਛੋਟੀ ਜਿਹੀ ਟੋਏਕਾਰ ਨੂੰ ਬਾਰ-ਬਾਰ ਚੁੰਮ ਰਿਹਾ ਹੈ ਜਿਵੇਂ ਉਹ ਇਸ ਕਾਰ ਨੂੰ ਆਪਣਾ ਸਭ ਤੋਂ ਵੱਡਾ ਦੋਸਤ ਮੰਨਦਾ ਹੋਵੇ ਉਸ ਦੀ ਮਾਸੂਮ ਮੁਸਕਾਨ ਤੇ ਉਹਨਾਂ ਦਾ ਅੱਖਾਂ ਦੀ ਚਮਕ ਦਿਲ ਨੂੰ ਛੂ ਜਾਣ ਵਾਲੀ ਹੈ ਬਚਪਨ ਦਾ ਇਹ ਪਿਆਰ ਤੇ ਸ਼ਰਾਰਤਾਂ ਭਰੀਆਂ ਪਲ ਦੇਖ ਕੇ ਹਰ ਕੋਈ ਮੁਸਕਰਾਉਣ ਤੋਂ ਬਿਨਾ ਨਹੀਂ ਰਹਿ ਸਕਦਾ ਦੋਸਤੋ ਨਿੱਕਾ ਸਿੱਧੂ ਜਿੱਥੇ ਵੀ ਜਾਂਦਾ ਹੈ ਉੱਥੇ ਦੋ ਹੀ ਹਾਲਤਾਂ ਹੁੰਦੀਆਂ ਜਾਂ ਤਾਂ ਉਹ ਬਿਲਕੁਲ ਚੁੱਪ ਰਹਿੰਦਾ ਹੈ ਜਾਂ ਫਿਰ ਇਹੋ ਜਿਹੀਆਂ ਸ਼ਤਾਨੀਆਂ ਕਰਦਾ ਹੈ ਕਿ ਸਭ ਦੇ ਦਿਲ ਖੁਸ਼ ਕਰ ਦਿੰਦਾ ਜਦੋਂ ਸ਼ਤਾਨੀਆਂ ਕਰਨ ਦੇ ਮੂਡ ਵਿੱਚ ਆਵੇ ਤਾਂ ਕਿਸੇ ਤੋਂ ਵੀ ਲੋਟ ਨਹੀਂ ਆਉਂਦਾ ਕੁਝ ਦਿਨ ਪਹਿਲਾਂ ਹੀ ਨਿੱਕੇ ਸਿੱਧੂ ਉਹਨੂੰ ਇੱਕ ਡੌਗੀ ਗਿਫਟ ਕੀਤਾ ਗਿਆ ਸੀ ਉਸ ਤੋਂ ਬਾਅਦ ਹੀ ਨਿੱਕਾ ਸਿੱਧੂ ਆਪਣੇ ਕੁੱਤਿਆਂ ਨਾਲ ਹੀ ਬਿਜੀ ਰਹਿੰਦਾ ਹੈ ਉਹ ਆਪਣੇ ਡੌਗ ਦੇ ਨਾਲ ਖੇਡਦਾ ਹੈ ਉਹਨਾਂ ਨੂੰ ਪਿਆਰ ਕਰਨਾ ਤੇ ਉਹਨਾਂ ਦੇ ਨਾਲ ਸਮਾਂ ਬਿਤਾਉਣਾ ਬਹੁਤ ਪਸੰਦ ਕਰਦਾ ਹੈ ਉਸਦੇ ਚਿਹਰੇ ਦੀ ਖੁਸ਼ੀ ਸਾਫ਼ ਦਿਖਦੀ ਹੈ ਕਿ ਉਸ ਨੂੰ ਜਾਨਵਰਾਂ ਨਾਲ ਕਿੰਨਾ ਪਿਆਰ ਹੈ ਇਹ ਗੱਲ ਤਾਂ ਸਾਫ਼ ਹੈ ਕਿ ਨਿੱਕੇ ਸਿੱਧੂ ਦਾ ਦਿਲ ਬਿਲਕੁਲ ਸੋਨੇ ਵਰਗਾ ਹੈ ਕਦੇ ਆਪਣੇ ਟੌਏ ਕਾਰ ਨੂੰ ਪਿਆਰ ਕਰਦਾ ਹੈ ਤਾਂ ਕਦੇ ਆਪਣੇ ਡੌਗ ਨਾਲ ਖੁਸ਼ੀਆਂ ਸਾਂਝੀਆਂ ਕਰ ਰਿਹਾ ਹੈ ਇਹੀ ਮਾਸੂਮੀਅਤ ਤੇ ਪਿਆਰ ਉਸ ਨੂੰ ਲੋਕਾਂ ਦੇ ਦਿਨਾਂ ਦਾ ਚਹੀਤਾ ਬਣਾਉਂਦੇ ਹਨ ਤਾਂ ਦੋਸਤੋ ਤੁਹਾਨੂੰ ਨਿੱਕੇ ਸਿੱਧੂ ਦੀ ਇਹ ਵੀਡੀਓ ਕਿਵੇਂ ਲੱਗੀ ਕੀ ਤੁਹਾਨੂੰ ਵੀ ਉਸ ਦੀ ਮਾਸੂਮ ਸਤਰਾਰਤਾ ਪਸੰਦ ਆਈਆਂ ਕਮੈਂਟ ਵਿੱਚ ਜਰੂਰ ਦੱਸਣਾ ਜੇ ਤੁਸੀਂ ਵੀ ਨਿੱਕੇ ਸਿੱਧੂ ਨੂੰ ਇੰਨਾ ਪਲਾਂ ਵਿੱਚ ਦੇਖ ਕੇ ਖੁਸ਼ ਹੋਏ ਤਾਂ ਵੀਡੀਓ ਨੂੰ ਲਾਈਕ ਕਰੋ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ ਜੀ